ਪਹਿਲੇ ਦੇ ਸਮੇਂ ਵਿੱਚ ਇੱਕ ਪ੍ਰਚਲਿਤ ਕਹਾਵਤ ਸੀ ਕਿ ਲੋਕਾਂ ਨੂੰ ਸਿਰਫ ਤਿੰਨ ਚੀਜ਼ਾਂ ਦੀ ਲੋੜ ਹੁੰਦੀ ਹੈ ਅਤੇ ਉਹ ਹਨ ਭੋਜਨ, ਕੱਪੜੇ ਅਤੇ ਮਕਾਨ। ਪਰ ਹੁਣ ਉਹ ਦਿਨ ਖਤਮ ਹੋ ਗਏ ਹਨ। Centre for Monitoring Indian Economy ਨੇ ਇੱਕ ਰਿਪੋਰਟ ਤਿਆਰ ਕੀਤੀ ਹੈ, ਜੋ ਦੱਸਦੀ ਹੈ ਕਿ ਦੇਸ਼ ਦਾ ਆਮ ਆਦਮੀ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਕਿਹੜੀਆਂ ਚੀਜ਼ਾਂ ਤੇ ਜ਼ਿਆਦਾ ਖਰਚ ਕਰ ਰਿਹਾ ਹੈ ਅਤੇ ਕਿਹੜੀਆਂ ਚੀਜ਼ਾਂ ਤੇ ਉਹ ਕਟੌਤੀ ਕਰ ਰਿਹਾ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਦੇਸ਼ ਵਿੱਚ ਔਸਤਨ ਆਮਦਨ ਵਰਗੇ ਦੇ ਲੋਕ ਕੱਪੜਿਆਂ ਨਾਲੋਂ ਸ਼ਰਾਬ ਅਤੇ ਕੋਲਡ ਡਰਿੰਕਸ ਤੇ ਜ਼ਿਆਦਾ ਖਰਚ ਕਰ ਰਹੇ ਹਨ। ਰਿਪੋਰਟ ਦੇ ਅਨੁਸਾਰ ਬੀਤੀ ਸਾਲ ਦੋ ਹਜ਼ਾਰ ਤੇਈ ਚੌਵੀ ਵਿੱਚ ਲੋਕਾਂ ਨੇ ਕੱਪੜਿਆਂ ਤੇ ਕੁੱਲ ਸੱਤ ਪੁਆਇੰਟ ਉਨੱਤੀ ਲੱਖ ਕਰੋੜ ਰੁਪਏ ਖਰਚ ਕੀਤੇ, ਜਦੋਂ ਕਿ ਸ਼ਰਾਬ ਤੇ ਖਰਚ ਇੱਕ ਪੁਆਇੰਟ ਵੀਹ ਲੱਖ ਕਰੋੜ ਰੁਪਏ ਤੱਕ ਪਹੁੰਚ ਗਿਆ। ਇਸ ਦੇ ਉਲਟ ਪਿਛਲੇ ਸਾਲ ਦੋ ਹਜ਼ਾਰ ਬਾਈ ਤੇ ਤੇਈ ਵਿੱਚ ਕੱਪੜਿਆਂ ਤੇ ਖਰਚ ਸੱਤ ਪੁਆਇੰਟ ਸੱਠ ਲੱਖ ਕਰੋੜ ਰੁਪਏ ਸੀ ਅਤੇ ਸ਼ਰਾਬ ਤੇ ਪਚਾਨਵੇਂ ਲੱਖ ਕਰੋੜ ਰੁਪਏ ਸੀ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਕੱਪੜਿਆਂ ਤੇ ਖਰਚ ਘਟਿਆ, ਪਰ ਸ਼ਰਾਬ ਤੇ ਖਰਚ ਲਗਭਗ ਛੱਬੀ ਪਰਸੈਂਟ ਦਾ ਵਾਧਾ ਹੋਇਆ। ਲੋਕ ਆਪਣਾ ਖੁਦ ਦਾ ਵਾਹਨ ਖਰੀਦਣ ਵਿੱਚ ਵੀ ਵਧੇਰੇ ਦਿਲਚਸਪੀ ਲੈ ਰਹੇ ਨੇ। ਦੋ ਹਜ਼ਾਰ ਬਾਈ ਤੇਈ ਵਿੱਚ ਵਾਹਨ ਖਰੀਦਣ ਤੇ ਕੁੱਲ ਖਰਚ ਦੋ ਪੁਆਇੰਟ ਚੌਂਹਠ ਲੱਖ ਕਰੋੜ ਰੁਪਏ ਸੀ, ਜੋ ਦੋ ਹਜ਼ਾਰ ਤੇਈ ਚੌਵੀ ਵਿੱਚ ਵੱਧ ਕੇ ਤਿੰਨ ਪੁਆਇੰਟ ਛੱਬੀ ਲੱਖ ਕਰੋੜ ਰੁਪਏ ਹੋ ਗਿਆ। ਇਸ ਦੇ ਨਾਲ ਹੀ ਜਨਤਕ ਆਵਾਜਾਈ ਸੇਵਾਵਾਂ ਤੇ ਖਰਚ ਚੌਦਾਂ ਪੁਆਇੰਟ ਬੱਤੀ ਲੱਖ ਕਰੋੜ ਰੁਪਏ ਤੋਂ ਵੱਧ ਕੇ ਪੰਦਰਾਂ ਪੁਆਇੰਟ ਪੰਜਾਹ ਲੱਖ ਕਰੋੜ ਰੁਪਏ ਹੋ ਗਿਆ। ਇਸ ਤੋਂ ਪਤਾ ਲੱਗਦਾ ਹੈ ਕਿ ਨਿੱਜੀ ਵਾਹਨ ਖਰੀਦਣ ਤੇ ਖਰਚ ਜਨਤਕ ਆਵਾਜਾਈ ਨਾਲੋਂ ਤਿੰਨ ਗੁਣਾ ਵੱਧ ਗਿਆ। ਲੋਕ ਆਪਣੀ ਸਿਹਤ ਪ੍ਰਤੀ ਵਧੇਰੇ ਸੁਚੇਤ ਹੋ ਰਹੇ ਨੇ, ਜਿਸ ਦਾ ਪ੍ਰਭਾਵ ਸਿਹਤ ਖੇਤਰ ਦੇ ਖਰਚਿਆਂ ਵਿੱਚ ਦੇਖਿਆ ਜਾ ਸਕਦਾ ਹੈ। ਸਿਹਤ ਸੇਵਾਵਾਂ ਤੇ ਖਰਚ ਦੋ ਹਜ਼ਾਰ ਬਾਈ ਤੇਈ ਵਿੱਚ ਅੱਠ ਪੁਆਇੰਟ ਅਠਤਾਲੀ ਲੱਖ ਕਰੋੜ ਰੁਪਏ ਤੋਂ ਵੱਧ ਕੇ ਦੋ ਹਜ਼ਾਰ ਤੇਈ ਚੌਵੀ ਵਿੱਚ ਦਸ ਲੱਖ ਕਰੋੜ ਰੁਪਏ ਹੋ ਗਿਆ, ਜੋ ਕਿ ਲਗਭਗ ਅਠਾਰਾਂ ਪੁਆਇੰਟ ਪਚੱਤਰ ਪਰਸੈਂਟ ਦਾ ਵਾਧਾ ਦਰਸਾਉਂਦਾ ਹੈ। ਹਾਲਾਂਕਿ ਬੀਮਾ ਪ੍ਰੀਮੀਅਮ ਤੇ ਖਰਚ ਤਿੰਨ ਪੁਆਇੰਟ ਉਨਤਾਲੀ ਘਟ ਕੇ ਇੱਕ ਪੁਆਇੰਟ ਸਤੱਤਰ ਲੱਖ ਕਰੋੜ ਰੁਪਏ ਰੁਪਏ ਹੋ ਗਿਆ। ਖਾਣ ਪੀਣ ਦੀਆਂ ਵਸਤਾਂ ਵਿੱਚ ਮਹਿੰਗਾਈ ਕਾਰਨ ਖਾਣ ਪੀਣ ਦੀਆਂ ਵਸਤਾਂ ਤੇ ਖਰਚਾ ਵੀ ਵਧਿਆ ਹੈ। ਦੋ ਹਜ਼ਾਰ ਤੇਈ ਚੌਵੀ ਵਿੱਚ ਇਸ ਸ਼੍ਰੇਣੀ ਦਾ ਕੁੱਲ ਖਰਚ ਪੰਜ ਪੁਆਇੰਟ ਪੰਦਰਾਂ ਲੱਖ ਕਰੋੜ ਰੁਪਏ ਅਠਾਈ ਪਰਸੈਂਟ ਹਿੱਸਾ ਸੀ, ਜੋ ਕਿ ਪਿਛਲੇ ਸਾਲ ਨਾਲੋਂ ਅੱਠ ਪੁਆਇੰਟ ਛੇ ਪਰਸੈਂਟ ਵੱਧ ਹੈ। ਸਬਜ਼ੀਆਂ, ਫਲ, ਅਨਾਜ, ਦੁੱਧ, ਅੰਡੇ, ਖੰਡ, ਜੈਮ ਆਦਿ ਤੇ ਖਰਚਾ ਵਾਧਾ ਹੋਇਆ। ਇਸ ਦੇ ਨਾਲ ਹੀ ਮਨੋਰੰਜਨ ਤੇ ਖਰਚ ਇੱਕ ਪੁਆਇੰਟ ਅਠੱਤੀ ਪਰਸੈਂਟ ਦੀ ਗਿਰਾਵਟ ਆਈ ਹੈ, ਪਰ ਇੰਟਰਨੈਟ ਅਤੇ ਕਾਲਿੰਗ ਸੇਵਾਵਾਂ ਵਾਲੇ ਖਰਚ ਵਿੱਚ ਅੱਠ ਪਰਸੈਂਟ ਦਾ ਵਾਧਾ ਹੋਇਆ ਹੈ।